ਤੇ ਪੰਜਾਬ ਦੇ ਵਿੱਚ ਕਹਿੰਦੇ ਜੀ 5 ਨਗਰ ਨਿਗਮ ਤੇ 41 ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ ਚੋਣਾਂ ਹੋਈਆਂ। 5 ਦੇ 5 ਨਗਰ ਨਿਗਮ ਹੁਣ ਇੱਕ ਪਟਿਆਲੇ ਨੂੰ ਛੱਡ ਕੇ ਚਾਰਾਂ 'ਚ ਸਪਸ਼ਟ ਬਹੁਮਤ ਨਹੀਂ ਸੀ, ਤਾਂ ਵੀ ਆਮ ਆਦਮੀ ਪਾਰਟੀ ਆਪਣੀ ਸਰਕਾਰੀ ਸ਼ਕਤੀਆਂ ਦੇ ਨਾਲ ਆਪਣਾ ਪ੍ਰਧਾਨ ਚੁਣਨ 'ਚ ਕਾਮਯਾਬ ਹੋ ਗਈ। ਇੱਧਰ 41 ਦੇ ਵਿੱਚੋਂ 2.5 ਦਰਜਨ ਤੋਂ ਵੱਧ, ਲਗਭਗ 30 ਦੇ ਨੇੜੇ ਦੱਸਿਆ ਜਾਂਦਾ ਕਿ ਬਣਾ ਗਏ ਭਾਈ ਆਪਣਾ ਕੰਮ ਕਰਕੇ, ਤੇ ਬਾਕੀ ਜਿੱਥੇ ਰਹਿੰਦਾ ਕਹਿੰਦੇ ਉੱਥੇ ਵੀ ਕੰਮ ਕਰ ਲੈਣਾ। ਸੋ ਇਸ ਲਈ ਜਿਹੜਾ ਆਹ ਫਾਰਮੂਲਾ ਪੰਜਾਬ 'ਚ ਅਪਣਾਇਆ ਕਿ 2.5 ਦਰਜਨ ਤੋਂ ਵੱਧ ਨਗਰ ਕੌਂਸਲ, ਨਗਰ ਪੰਚਾਇਤਾਂ 'ਚ ਹਾਕਮ ਧਿਰ ਨੇ, ਸੱਤਾਧਾਰੀ ਧਿਰ ਨੇ, ਆਮ ਆਦਮੀ ਪਾਰਟੀ ਨੇ ਆਪਣਾ ਪ੍ਰਧਾਨ ਚੁਣ ਲਿਆ, 5 ਨਗਰ ਨਿਗਮਾਂ 'ਚ ਹੈ ਜੋੜ ਤੋੜ ਕਰਕੇ ਉਧਰ ਨੂੰ ਵੱਧ ਗਏ। ਸੋ ਇਹ ਫਾਰਮੂਲੇ ਨੇ ਜਿਹੜੇ, ਇਸ ਫਾਰਮੂਲੇ ਤੋਂ ਹੀ ਆਮ ਆਦਮੀ ਪਾਰਟੀ ਨੂੰ, ਕੇਜਰੀਵਾਲ ਨੂੰ ਦਿੱਲੀ 'ਚ ਡਰ ਲੱਗ ਰਿਹਾ, ਇਸੇ ਲਈ ਉਹਨਾਂ ਦੀ ਫਿਕਰਮੰਦੀ ਵਧੀ ਹੈ। ਚਲੋ ਹੁਣ ਤਾਂ ਵੰਡ ਵੰਡਈਆ ਸਾਰਾ ਕੁਝ, ਬਜਟ ਨੇ ਵੀ ਫਿਕਰ ਵਧਾਤਾ ਉਹਨਾਂ ਦਾ। ਸੋ ਭਾਜਪਾ ਪੂਰਾ ਜ਼ੋਰ ਲਾ ਰਹੀ ਹੈ।